ਅੱਜ International Day Against Drug Abuse ਦੇ ਦਿਹਾੜੇ ਤੇ ਪੰਜਾਬ ਪੁਲਿਸ ਦਸ ਵੱਖਰੀ ਵੱਖਰੀ ਥਾਵਾਂ ਤੇ ਡਰੱਗ ਡਿਸਪੋਜ਼ਲ ਦੇ ਦੇ ਪ੍ਰੋਗਰਾਮ ਕਰ ਰਹੀ ਹੈ। ਤੋ ਇੱਕ ਪਾਰਦਰਸ਼ੀ ਤਰੀਕੇ ਨਾਲ ਜਿਹੜੇ ਸੀਜ਼ਡ ਡਰੱਗਸ ਹੈਗੇ, ਉਹਨਾਂ ਨੂੰ ਡਿਸਪੋਜ਼ ਕੀਤਾ ਜਾ ਰਿਹਾ ਹੈ। ਅੱਜ ਤਿਰਾਸੀ ਕਿਲੋ ਹੈਰੋਇਨ, ਤਿੰਨ ਹਜ਼ਾਰ ਪੰਜ ਸੌ ਸਤਵੰਜਾ ਕਿਲੋ ਅਫੀਮ ਅਤੇ ਸਾਢੇ ਚਾਰ ਲੱਖ ਕੈਪਸੂਲ ਤੇ ਗੋਲੀਆਂ ਡਿਸਪੋਜ਼ ਆਫ ਕੀਤੀ ਜਾਣਗੀ। ਅਮ, ਇਹ ਡਰੱਗਸ ਦੇ ਖਿਲਾਫ ਲੜਾਈ ਲੜਾਈ ਦੇ ਵਿੱਚ ਇੱਕ ਟਰਾਂਸਪੇਰੈਂਟ ਵਰਕਿੰਗ ਹੈਗੀ। ਅ, ਹਾਂ, ਪਿਛਲੇ ਦਿਨਾਂ 'ਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਨੇ ਹਾਈ ਲੈਵਲ ਰਿਵਿਊ ਮੀਟਿੰਗ ਕਰਕੇ ਜਿਹੜੀ ਡਰੱਗਸ ਦੇ ਅਗੇਂਸਟ ਜੰਗ ਚੱਲ ਰਹੀ ਹੈ, ਉਸ ਨੂੰ ਰਿਵਿਊ ਕੀਤਾ, ਸਮੀਖਿਆ ਕੀਤੀ ਤੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਸੀਗੇ, ਜਿਸ ਦੇ ਵਿੱਚ ਟੌਪ ਪ੍ਰਾਇਓਰਟੀ ਜਿਹੜੇ ਨਸ਼ੇ ਤਸਕਰਾਂ ਦੀ ਪ੍ਰਾਪਰਟੀਆਂ ਨੂੰ ਸੀਜ਼ ਕਰਨ ਨੂੰ ਦਿੱਤੀ ਗਈ ਹੈ ਤੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਦਾ ਪਤਾ ਪਤਾ ਲਗਾ ਕੇ ਡਰੱਗਸ ਦੇ ਸੋਰਸ ਤੱਕ ਪਹੁੰਚਿਆ ਜਾਊਗਾ ਤੇ ਅੱਗੇ ਜਿੱਥੋਂ ਤੱਕ ਇਹ ਡਰੱਗਸ ਪਹੁੰਚਣੇ ਸੀਗੇ, ਉਸ ਨੂੰ ਅਨਵੇਲ ਕੀਤਾ ਜਾਊਗਾ। ਤੇ ਸਭ ਤੋਂ ਇੰਪੋਰਟੈਂਟ ਮੁੱਖ ਮੰਤਰੀ ਜੀ ਦੇ ਨਿਰਦੇਸ਼ ਹੈਗੇ ਕਿ ਪਿੰਡਾਂ ਤੇ ਮੁਹੱਲਿਆਂ ਦੇ ਵਿੱਚ ਪੁਆਇੰਟਸ ਆਫ ਸੇਲ ਤੇ ਡਰੱਗਸ ਦੇ ਖਿਲਾਫ ਅੰਕੁਸ਼ ਲਾਇਆ ਜਾਵੇ, ਪ੍ਰਭਾਵੀ ਤਰੀਕੇ ਨਾਲ ਕਾਰਵਾਈ ਕੀਤੀ ਜਾਵੇ। ਤੋ ਇਸ ਲਈ ਪੰਜਾਬ ਪੁਲਿਸ ਪੰਜਾਬ ਸਰਕਾਰ ਦੇ ਦੂਸਰੀ ਡਿਪਾਰਟਮੈਂਟਸ ਦੇ ਨਾਲ, ਬੀਐਸਐਫ ਅਤੇ ਸੈਂਟਰਲ ਏਜੰਸੀਜ਼ ਨਾਲ ਮਿਲ ਕੇ ਮਿਲ ਕੇ ਇੱਕ ਕੋਆਰਡੀਨੇਟਡ ਤਰੀਕੇ ਨਾਲ ਕੰਮ ਕਰ ਰਹੀ ਹੈ। ਅੱਜ ਦੇ ਦਿਨ ਅ, ਸਾਨੂੰ ਡਰੱਗਸ ਨੂੰ ਨਾ ਕਰਨੀ ਹੈ, ਸੇ ਨੋ ਟੂ ਡਰੱਗਸ। ਤੇ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਇਕੱਠੇ ਹੋ ਕੇ ਇੱਕ ਜੋ ਜ਼ੋਰਦਾਰ ਐਫਰਟ ਕਰੋ ਤਾਂ ਕਿ ਪੰਜਾਬ ਨੂੰ ਅਸੀਂ ਸਾਰੇ ਨਸ਼ਾ ਮੁਕਤ ਬਣਾ ਸਕੀਏ।